ਰਫ ਪੁਲਸ ਵਾਲੇ ਮਤਲਬ ਉਹ ਰੋਕਣਾ ਵੀ ਚਾ ਰਿਹਾ ਸੀ ਚਲੋ ਜੀ ਦੱਸ ਕੀ ਲਿਆ ਜੇ ਟੈਂਪਰ ਲੈ ਕੇ ਫਿਰ ਅੱਜ ਆਹ ਲਾ ਜੇ ਇੱਕ ਹੋਰ ਪੁਲਸ ਵਾਲਾ ਭਾਈ ਸਾਹਿਬ ਜੀ ਉਹ ਕੰਦਾ ਕਿਦਾਂ ਦਾ ਹੋਊਗਾ ਜਿਹੜਾ ਕਿ ਸਤੋਪ ਦੇ ਥੱਲੇ ਇੱਕ ਇੱਕ ਸਿੱਖ ਨੇ ਦਿੱਤਾ ਹੈ ਆਸਟ੍ਰੇਲੀਆ ਇੰਡੀਆ ਟ੍ਰਿਪ ਦੌਰਾਨ ਇਸ ਟਾਈਮ ਮੈਂ ਪਾਕਿਸਤਾਨ ਦੇ ਵਿੱਚ ਪਹੁੰਚ ਚੁੱਕਾ ਹਾਂ ਤੇ ਅੱਜ ਮੇਰੇ ਨਾਲ ਐਸੀ ਸ਼ਖਸੀਅਤ ਮੇਰੇ ਨਾਲ ਮੌਜੂਦ ਹੈ ਜਿਨ੍ਹਾਂ ਦਾ ਬਚਪਨ ਨਨਕਾਣੇ ਚ ਗੁਜ਼ਰਿਆ ਜਵਾਨੀ ਇਹਨਾਂ ਦੀ ਲਾਹੌਰ ਚ ਗੁਜ਼ਰੀ ਤੇ ਰਹਿਸ਼ੀ ਇਸ ਟਾਈਮ ਜਰਮਨ ਦੇ ਵਿੱਚ ਨੇ ਮੇਰੇ ਵੀਰ ਭੁਪਿੰਦਰ ਸਿੰਘ ਲਵਲੀ ਸਿੰਘ ਨਾਂ ਤੋਂ ਵੀ ਜਾਣੋ ਨੇ ਅੱਜ ਜੋ ਕਿ ਲਾਹੌਰ ਦੇ ਵਿੱਚ ਇਹਨਾਂ ਦੀ ਜਵਾਨੀ ਗੁਜ਼ਰੀ ਹੈ ਤੇ ਇੱਕ ਇੱਕ ਗਲੀ ਦਾ ਪਤਾ ਹੋਣ ਕਰਕੇ ਅੱਜ ਸਾਰਾ ਲਾਹੌਰ ਲਾਹੌਰ ਦੀ ਹਿਸਟਰੀ ਜੋ ਕਿ ਭਾਈ ਸਾਹਿਬ ਸਾਡੇ ਨਾਲ ਐਕਸਪਲੋਰ ਕਰਾਉਣਗੇ ਆਓ ਭਾਈ ਸਾਹਿਬ ਜੀ ਰੂਬਰੂ ਰੂਗਰੇ ਸੰਗਤਾਂ ਦੇ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹੁਣ ਆਪ ਜੀ ਦੱਸੋ ਕਿ ਅੱਜ ਦਾ ਕੀ ਸ케ਜੂਲ ਹੈ ਕਿੱਧਰ ਨੂੰ ਅਸੀਂ ਜਾ ਰਹੇ ਹਾਂ ਤੇ ਕੀ ਕੁਛ ਅਸੀਂ ਐਕਸਪਲੋਰ ਕਰ ਰਹੇ ਹਾਂ ਜੇ ਪਹਿਲੇ ਇੱਕ ਬਾਰੋ-ਬਾਰ ਤੁਹਾਨੂੰ ਮੈਂ ਲਾਹੌਰ ਦਾ ਵਿਜ਼ਿਟ ਕਰਾਵਾਂਗਾ اور پھر اسی آہستہ آہستہ جڑا ہے وہ کچھ خاص چیزاں نے لاہور شہر ویسے تو لاہور شہر دی ہسٹری جڑی ہے وہ بہت پرانی ہے تقریباً لگ پک پچی سو سال پرانا یہ شہر ہے پچی سو سال اچھا جی. اور ویسے تو اس تو بھی پرانے شہر ہے گے آ پاکستان دے ٹیکسلا ہے اچھا. ملتان ہے اچھا. آ, مہنجو دڑو ہے ہڑپا ہے جو سب تو زیادہ پرانیاں ਸਿਵਲਾਈਜੇਸ਼ਨ ਨੇ ਇਨਸਾਨ ਦੀ ਔਰ ਲੇਕਨ ਚੁਕੇ ਲਾਹੌਰ ਸ਼ਹਿਰ ਨੂੰ ਇੱਕ ਕਹਿੰਦੇ ਨਾ ਜਿਹਨੇ ਲਾਹੌਰ ਦੀ ਤੱਕਿਆ ਉਹ ਜਵੇਂ ਆਈ ਨਹੀਂ ਹਾਂ ਸੋ ਅੱਜ ਤੁਹਾਡੀ ਵੀ ਡੇਟ ਆਫ ਬਰਥ ਤੁਸੀਂ ਚੇਂਜ ਕਰ ਲੈਣਾ ਬਿਲਕੁਲ ਜੀ ਬਿਲਕੁਲ ਜੀ ਸੋ ਉਹ ਲਾਹੌਰ ਦੀ ਹਿਸਟਰੀ ਕਰਕੇ ਹੀ ਸ਼ਾਇਦ ਲਾਹੌਰ ਦੇ ਨਾਲ ਜਿਹੜਾ ਹੈ ਉਹ ਇੱਕ ਅਖਾਨ ਜਿਹੜਾ ਹੈ ਉਹ ਜੁੜਿਆ ਹੈ ਕਿ ਜਿਹਨੇ ਲਾਹੌਰ ਨੂੰ ਤੱਕਿਆ ਉਹ ਜਮੂਨ ਸੋ ਸਭ ਤੋਂ ਪਹਿਲੇ ਆਪਾਂ ਬਾਰੋਂ ਹੀ ਜੋ-ਜੋ ਰਸਤੇ ਚੀਜ਼ਾਂ ਆਣ ਗਈਆਂ ਬੈਠਾ ਨੂੰ ਦੱਸੀ ਜਾਵਾਂਗਾ ਔਰ ਫਿਰ ਅਸੀਂ ਜਾਵਾਂਗੇ ਸ਼ਾਹੀ ਕਿਲੇ ਰੋਡ ਦਾ ਨਾਮ ਹੈ ਜੀ ਮਲਕਾਏ ਤਰਨਮ ਨੂਰ ਜਹਾਂ ਦਾ ਅੱਛਾ ਅੱਛਾ ਜੀ ਮਲਕਾਏ ਤਰਨਮ ਇਹ ਪੁਰਾਣੇ ਕੋਈ ਸਿੰਗਰ ਬਹੁਤ ਤਗੜੇ ਹੋਏ ਨੇ ਅੱਛਾ ਜੀ 47 ਵੇਲੇ ਜਾਂ ਸ਼ਾਇਦ ਉਸ ਤੋਂ ਬਾਅਦ ਮੈਂ ਜ਼ਿਆਦਾ ਨਹੀਂ ਜਾਣਦਾ ਹੁਣਾਂ ਬਾਰੇ ਹਾਂਜੀ ਪਰ ਇਹਨਾ ਮੈਨੂੰ ਪਤਾ ਹੈ ਕਿ ਇਹ ਮਲਕਾਏ ਤਰਨਮ ਨੂਰ ਜਹਾਂ ਰੋਡ ਹੈ ਅੱਛਾ ਔਰ ਲਾਹੌਰ ਸ਼ਹਿਰ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ ਹਾਂਜੀ ਸੋ ਵੈਸੇ ਤਾਂ ਸ਼ਹਿਰ ਬਹੁਤ ਪੁਰਾਣਾ ਹੈ ਲਹੂ ਤੋਂ ਲਾਹੌਰ ਔਰ ਕਸੂਦੋ ਕਸੂਰ ਹੈ ਦੋ ਪ੍ਰਾਸੀ ਹਾਂਜੀ ਔਰ ਇੰਦਾ ਟੈਂਪਲ ਵੀ ਲਾਹੌਰ ਦੇ ਵਿੱਚ ਹੈ ਲੈ ਹਾਂਜੀ ਜੇ ਆਪਾਂ ਬੋਧਮੱਤ ਦੀ ਗੱਲ ਕਰੀਏ ਜੈਨਮੱਤ ਦੀ ਗੱਲ ਕਰੀਏ Hindu ਮੱਤ ਦੀ ਗੱਲ ਕਰੀਏ ਤਾਂ ਸਾਰਿਆਂ ਦਾ ਜਿਹੜਾ ਹੈ ਉਹ ਕਿਸ ਤਰ੍ਹਾਂ ਨਾਲ ਕਿੱਥੇ ਜਿਹੜਾ ਹੈ ਨਾ ਉਹ ਲਾਹੌਰ ਦੇ ਨਾਲ ਜਿਹੜੀਆਂ ਨੇ ਉਹ ਰੂਟਸ ਜੁੜੀਆਂ ਹੋਈਆਂ ਨੇ ਹਾਂਜੀ ਮੁਸਲਮਾਨ ਵੀਰਾਂ ਦੀ ਗੱਲ ਕਰੀਏ ਤਾਂ ਅ ਇਸਲਾਮ ਧਰਮ ਦਾ ਪ੍ਰਚਾਰ ਜਿਹੜਾ ਹੈ ਉੱਥੇ ਦਾਤਾ ਜਿਹੜੇ ਸਭ ਤੋਂ ਪੁਰਾਣਾ ਨਾਮ ਆਂਦਾ ਹੈ ਉਹ ਦਾਤਾ ਹਜਵੇਰੀ ਗੰਜਬਖਸ਼ ਰਹਿਮਤੁਹਲਾ ਲਾਉਨ ਨੂੰ ਇਜ਼ਤਨ ਇਸ ਤਰ੍ਹਾਂ ਸੀ ਕਿਸੇ ਗੁਰੂ ਸਾਹਿਬ ਜਨ ਅਲ ਸਾਹਿਬ ਜੋੜਦੇ ਹਨ ਇਸੇ ਤਰ੍ਹਾਂ ਉਹਨਾਂ ਨੂੰ ਰਹਿਮਤੁਹਲਾ ਲਹਿ ਨਾਲ ਕਹਿ ਦਿੱਤਾ ਜਾਂਦਾ ਸੋ ਉਹ 11ਵੀਂ 12ਵੀਂ ਸਦੀ ਛੇ ਤੇ ਆਏ ਉਹਨਾਂ ਨੇ ਇਸਲਾਮ ਧਰਮ ਦਾ ਪ੍ਰਚਾਰ ਕੀਤਾ ਔਰ ਫਿਰ ਇਸੇ ਤਰ੍ਹਾਂ ਆਏ تھے ਇਸਲਾਮ ਧਰਮੀ ਜਿਹੜਾ ਹੈ ਪਰਫਲਤ ਹੋਇਆ ਇਹ ਗੱਲ ਜਿਹੜੀ ਹੈ ਇਹ ਮੋਗਲ ਦੇ ਆਣ ਤੋਂ ਪਹਿਲੇ ਦੀ ਗੱਲ ਕਰਦੇ 11ਵੀਂ 12ਵੀਂ ਸਦੀ ਸੋ ਲਾਹੌਰ ਜੇ ਗੱਲ ਕਰਦਾ ਮੇਰਾ ਮਕਸਦ ਇਹ ਕਿ ਨਾ ਸਿਰਫ ਸਿੱਖ ਧਰਮ ਦੇ ਨਾਲ ਬਾਕੀ ਜਿੰਨੇ ਵੀ ਧਰਮ ਨੇ ਨਾ ਉਹਨਾਂ ਦਾ ਲਾਹੌਰ ਦੇ ਨਾਲ ਕੋਈ ਦਾ ਕੋਈ ਰਿਸ਼ਤਾ ਜਿਹੜਾ ਹੈ ਉਹ ਪੁਰਾਣਾ ਜੁੜਿਆ ਹੋਇਆ ਹੈ ਠੀਕ ਹੈ ਆਪਾਂ ਹੁਣ ਹਾਂਜੀ ਖਵੇ ਹੋ ਕੇ ਤੇ ਫਿਰ ਖਵੇ ਸਜੀ ਹੋ ਜਾਂਦੇ ਠੀਕ ਹੈ ਹਾਂਜੀ ਇਹ ਥੋੜਾ ਜਿਹਾ ਨਵਾਲਾ ਹੋਰ ਹੈ ਅੱਛਾ ਮਮੀ ਡੈਡੀ ਲੋਕ ਇੱਥੇ ਜ਼ਿਆਦਾ ਰਹਿੰਦੇ ਆ ਅੱਛਾ ਅਮੀਰ ਲੋਕਾਂ ਦਾ ਲਾਹੌਰ ਕਹਿ ਸਕਦੇ ਹੋ ਠੀਕ ਹੈ ਜੀ ਬਲਬਰਕ ਦਾ ਇਹ ਇਲਾਕਾ ਹੈ ਅੱਛਾ ਔਰ ਇੱਥੇ ਵੀ ਆਪਣੇ ਸਿੱਖ ਵੀਰਾਂ ਦੀ ਦੁਕਾਨਾਂ ਹੈ ਨੇ ਅੰਗੇਸੀ ਟਾਵਰ ਆਏਗਾ ਉੱਥੇ ਔਰੀਗਾ ਸੈਂਟਰ ਆਏਗਾ ਉੱਥੇ ਵੀ ਆਪਣੇ ਸਿੱਖਾਂ ਦੀ ਦੁਕਾਨ ਨੇ ਪਰ ਇਹ ਜਿਹੜਾ ਇਲਾਕਾ ਹੈ ਇੱਥੇ ਕਜ਼ਾਫੀ ਸਟੇਡੀਅਮ ਹੈ ਕਿਉਂਕਿ ਮੈਂ ਬੜਾ ਬਿੰਦੂ ਕ੍ਰੇਜ਼ ਰਿਹਾ ਜੀ ਬਿਲਕੁਲ ਆਪਾਂ ਹੁਣ ਸਿੱਧੇ ਜਾਣਾ। ਅ ਕ੍ਰਿਕਟ ਦਾ ਸੋ ਮੈਂ ਇੱਥੇ ਬੜੀ ਕ੍ਰਿਕਟ ਖੇਡਦਾ ਰਿਹਾ ਹਾਂ। ਅੱਛਾ। ਸੋ ਇੱਕ ਖਾਸ ਫੀ ਸਟੇਡੀਅਮ ਹੈ ਕਬੇਪਾਸੇ ਜਿੱਥੋਂ ਇੰਡੀਆ ਦੀ ਟੀਮ ਵੀ ਆਈਸੀ 2006 ਦੇ ਵਿੱਚ ਗੱਲ ਉਦੋਂ ਮੈਂ ਬਿਲਕੁਲ ਇੱਥੇ ਹਨਾ ਕਬੇਪਾਸੇ ਉਦੋਂ ਮੈਂ ਮੈਚ ਵੇਖਿਆ ਸੀ ਲਾਸਟ ਟਾਈਮ ਮੇਰੇ ਖਿਆਲ 2006 ਹੀ ਈ ਹੈ ਇਸ। ਅੱਛਾ। ਗਲਤ ਨਹੀਂ ਹੈ ਤੇ ਦੇਖਣ ਵਾਲੇ ਸੁਣਨ ਵਾਲੇ ਦਰਸਤ ਕਰ ਦੇਣਗੇ। ਅੱਛਾ। ਮਾਡਲ ਟਾਊਨ ਜਿਹੜਾ ਹੈ ਸਿਟੀ ਦਾ ਹਰ ਨੂੰ ਆਪਾਂ ਕਹਿੰਦੇ ਹਾਂ ਸਿਟੀ ਸੈਂਟਰ ਤੇ ਮਾਡਲ ਟਾਊਨ ਦੀ ਜੀ ਉਹ ਪਿੱਛੇ ਰਹਿ ਗਿਆ ਇੰਸਪੈਕਸ਼ਨ ਜੀ ਮਾਡਲ ਟਾਊਨ ਜਿਸ ਤਰ੍ਹਾਂ ਇਹ ਰੋਡ ਹੈ ਨਾ ਆਪਣਾ ਗੁਲਬਗਰ ਰੋਡ ہاں ਜੀ ਦੇ ਪਾਸੇ ਇੱਕ ਪਾਸੇ ਫਿਰੋਜ਼ਪੁਰ ਰੋਡ ਦੂਜੇ ਪਾਸੇ ਮਲਤਾਨ ਰੋਡ ਉਹ ਉਸ ਪਾਸੇ ਆਉਂਦਾ ਹੈ ਮਾਡਲ ਟਾਊਨ ਮਾਡਲ ਟਾਊਨ ਜਿਹੜਾ ਹੈ ਉਹ 47 ਤੋਂ ਪਹਿਲੇ ਪਾਸ ਚੁੱਕਿਆ ਸੀ ਸਰਗਗਰਾਮ ਔਰ ਰਾਮ ਸਿੰਘ ਜੀ ਦਾ ਨਾਮ ਆਂਦਾ ਹੈ ਉਹਦੇ ਵਿੱਚ ਨਕਸ਼ਾ ਨਫੀਸ ਔਰ ਯਾ ਲੋ ਲਾਹੌਰ ਸ਼ਹਿਰ ਦੇ ਵਿੱਚ ਇਹ ਇਹਨੂੰ ਜਿਹੜਾ ਇਹ ਲਕਬ ਹਾਸਲ ਹੋਇਆ ਚਲੋ ਗੋਰਿਆਂ ਨੇ ਤੇ ਕੀਤਾ ਕੀਤਾ ਲੇਕਿਨ ਲਾਹੌਰ ਸ਼ਹਿਰ ਦੀ ਖੂਬਸੂਰਤੀ ਦੇ ਵਿੱਚ ਸਭ ਤੋਂ ਜ਼ਿਆਦਾ ਅਹਿਮ ਕੰਮ ਇਨ੍ਹਾਂ ਦੋ ਵੀਰਾਂ ਦਾ ਜ਼ਿਆਦਾ ਸੀਗਾ ਸਰ ਗੰਗਾ ਰਾਮ ਜੀ ਦਾ ਔਰ ਸਰਦਾਰ ਰਾਮ ਸਿੰਘ ਜੀ ਦਾ ਸੋ ਮਤਲਬ ਕਿ ਤੁਸੀਂ ਜਿੰਨੀਆਂ ਪੁਰਾਣੀ ਬਿਲਡਿੰਗਸ ਵੇਖੋਗੇ ਇਹ ਇਨਦੁਆਂ ਸ਼ਕਸੀਤਾਂ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਨੇ ਠੀਕ ਹੈ ਲਾਹੌਰ ਸ਼ਹਿਰ 47 ਤੋਂ ਪਹਿਲੇ ਅ ਇੱਥੇ ਤਕਰੀਬਨ ਲੋਕਾਂ ਦਾ ਕਿਹਾ ਜਾਂਦਾ ਇਹ ਵੱਖ-ਵੱਖ ਨੇ ਕੋਈ ਲੋਕ ਤੁਸੀਂ ਗੂਗਲ ਤੇ ਪੜੋਗੇ ਤੇ ਕੁਝ ਹੋਰ ਮਿਲੇਗਾ ਤੁਹਾਨੂੰ ਹਾਂਜੀ ਅ ਅਗਰ ਤੁਸੀਂ ਕਿਤਾਬਾਂ ਪੜੋਗੇ ਤੇ ਕੁਝ ਹੋਰ ਮਿਲੇਗਾ ਤੁਹਾਨੂੰ ਹਾਂਜੀ ਤੇ ਇੱਥੇ ਤਕਰੀਬਨ ਦੱਸਿਆ ਜਾਂਦਾ ਹੈ ਕਿ 70% ਜਿਹੜੇ ਸੀ ਉਹ ਸਿੱਖ ਔਰ ਹਿੰਦੂ ਸੀਗੇ ਠੀਕ ਹੈ ਲਾਹੌਰ ਸ਼ਹਿਰ ਦੀ ਮੈਂ ਗੱਲ ਕਰ ਲਾਹੌਰ ਸ਼ਹਿਰ ਔਰ 47 ਜਦੋਂ ਹੋਈ ਹੈ ਉਦੋਂ ਇਹੀ ਸੀ ਕਿ ਲਾਹੌਰ ਸ਼ਹਿਰ ਨਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਇਹ ਸਾਰਾ ਇੰਡੀਆ ਦੇ ਨਾਲ ਜਿਹੜਾ ਹੈ ਉਹ ਆਏਗਾ ਚੜਦੇ ਪਾਸੇ ਚੜਦੇ ਪਾਸੇ ਪਰ ਬਾਅਦ ਦੇ ਵਿੱਚ ਜਿਹੜਾ ਹੈ ਉਹ ਲਾਈਨ ਜਿਹੜੀ ਹੈ ਉਹ ਮਤਲਬ ਪੰਜਾਬੀਆਂ ਨੇ ਨਹੀਂ ਮਾਰੀ ਗੋਰੇ ਨਹੀਂ ਮਾਰੀ ਉਹਨਾਂ ਵਿਚਾਰ ਨੂੰ ਕੀ ਪਤਾ ਸੀ ਕਿ ਇਹਨਾਂ ਦੀ ਤਹਿਜ਼ੀਬ ਕੀ ਹੈਗੀ ਲੇਕਿਨ ਲਾਹੌਰ ਸ਼ਹਿਰ ਦੇ ਵਿੱਚ जिने भी लोग आज वसें ने मैं ये दा भी ਦੱਸਦਾ ਜਾਵਾ ਕਿ 47 ਵਿੱਚ ਚਾਹਲਵੇਂ ਕੋਈ 5-6 ਲੱਖ ਦੀ ਆਬਾਦੀ ਸੀ ਪੂਰੇ ਲਾਹੌਰ ਜ਼ਿਲ੍ਹੇ ਦੀ ਜਿਹਦੇ ਵਿੱਚ ਕਸੂਰ ਵੀ ਸ਼ਾਮਲ ਸੀ ਅੱਛਾ ਇਹ ਮੈਂ 9041 ਦੀ ਤੁਹਾਨੂੰ ਦੱਸ ਇਹ 5-6 ਲੱਖ ਦੀ ਆਬਾਦੀ ਪਬਲਿਕ ਦੀ ਕਹਿ ਰਹੇ ਹੋ ਜਾਂ ਸਿੱਖਾਂ ਦੀ ਕਹਿ ਰਹੇ ਹੋ ਇਹ ਮੈਂ ਕੰਪਲੀਟ ਸਾਨੂੰ ਆਬਾਦੀ ਦੀ ਕਹਿ ਰਿਹਾ ਹਾਂ ਜਿਹਦੇ ਵਿੱਚ ਕਸੂਰ اور ਲਾਹੌਰ ਇਕੱਠਾ ਕਰਕੇ ਕੁਝ ਲੋਕ 6,71,000 ਸਮਥਿੰਗ ਦੱਸਦੇ ਹੈ ਇਕਨਾਂ ਗੰਗਾਂ ਨੂੰ 5 ਲੱਖ ਰਸਲੇ ਲਾਹੌਰ ਔਰ ਕਸ਼ੂਰ ਦੀ ਹੁਣ ਹੈ ਦੋ ਵੱਖਰੇ ਉਥਲੇ ਅੱਜ ਲਾਹੌਰ ਦੀ ਆਬਾਦੀ ਤਕਰੀਬਨ 1.8 ਕਰੋੜ ਹੈ ਠੀਕ ਹੈ ਸੋ ਲਾਹੌਰ ਦੇ ਵਿੱਚ ਮੈਕਸਿਮਮ 98% ਲੋਕ ਬਾਰੋਹੀਆ ਜੀ ਵਸਦੇ ਅੱਛਾ ਕਿਉਂਕਿ ਲਾਹੌਰ ਦੇ ਵਿੱਚ 70% ਜਿਹੜੇ ਲੋਕ ਸੀ ਸਿੱਖ ਔਰ ਹਿੰਦੂ ਉਹ ਇਥੋਂ ਚਲੇ ਗਏ ਸੋ 30% ਵੀ ਜਿਹੜੇ ਲੋਕ ਰਹੇ ਨੇ ਉਹਨਾਂ ਕੋਲ 1/3 ਮਤਲਬ ਕੰਪਨੀਆਂ ਜਾਂ ਬੈਂਕ ਅਕਾਊਂਟਸ ਉਹ ਜ਼ਿਆਦਾ ਨਹੀਂ ਸੀਗੇ ਜ਼ਿਆਦਾ ਇੱਥੇ ਹਿੰਦੂਆਂ ਦਾ ਔਰ ਸਿੱਖਾਂ ਦਾ ਹੀ ਰਾਜ ਸੀ ਲਾਹੌਰ ਸ਼ਹਿਰ ਲਾਹੌਰ ਖੇਰਾ ਤੇ ਇੱਕ ਕਬਰਿਸਤਾਨ ਆਏਗਾ ਜਿਹਨੂੰ ਗੋਰਾ ਕਬਰਿਸਤਾਨ ਵੀ ਕਿਹਾ ਜਾਂਦਾ ਹੈ ਆਪਾਂ ਉਹਦੇ ਵਿੱਚ ਹੁੰਦੇ ਹੋਏ ਨੰਗਾ ਦੇ ਕੇ ਬਾਹਰ-ਬਾਹਰ ਦਾ ਵਿਜ਼ਿਟ ਸੜਲਾ ਹੋਰ ਦਾ ਤੇ ਅਗਰ ਤੁਸੀਂ ਲਾਹੌਰ ਆਓ ਤੇ ਕਨਾਲ ਰੋਡ ਦੇ ਬਿਲਕੁਲ ਨਾਲ ਹੀ ਇੱਕ ਜਗ੍ਹਾ ਹੈ ਜਿਹਨੂੰ ਕਿਹਾ ਜਾਂਦਾ ਹੈ ਗੋਰਾ ਕਬਰਿਸਤਾਨ ਅੱਛਾ 47 ਰੁਪਏਲੇ ਦੇ ਗੋਰੇ ਇੱਥੇ ਡੈਥ ਹੋਈ ਕਿਉਂਕਿ ਲਾਹੌਰ ਸلطਨਤ ਸੀ ਪੂਰੀ ਉਹਨਾਂ ਦਾ ਕਬਰਿਸਤਾਨ ਹੈ ਕਿ ਇੱਥੇ ਗੋਰੇ ਵੀ ਦਫਨ ਨੇ ਅੱਛਾ ਤੇ ਉਹਦੇ ਵਿੱਚ ਇੱਕ ਕਬਰ ਤੁਹਾਨੂੰ ਮਿਲੇਗੀ ਪ੍ਰਿੰਸਸ ਬੰਬਾ ਦੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਸੀਗੀ ਅੱਛਾ ਠੀਕ ਹੈ ਕੋਈ ਵੀ ਬਾਰੋ ਵੀਰ ਆਵੇ ਉਹਦੇ ਆਸਤੇ ਤੁਹਾਡੀ ਵੀਡੀਓ ਦੇ ਵਿੱਚ ਸਾਡਾ ਨਾਮ ਹੋ ਜਾਏ ਸੋ ਰਾਈਟ ਹੈਂਡ ਸਾਈਡ ਤੇ ਗੋਰਾ ਕਬਰਿਸਤਾਨ ਹੈ तकरीबन ਸਾਡੇ ਸਖ ਵੀਰ ਜਾਣਦੇ ਹੀ ਹੈਗੇ ਆ ਕਿ महाराजा रणजीत सिंह ਦੇ بیٹے ਨੂੰ ਜਿਹੜਾ ਹੈ ਉਹ ਕਿਸ ਤਰ੍ਹਾਂ ਅਹ ਮਹਾਰਾਜਾ ਦਲੀਪ ਸਿੰਘ ਨੂੰ ਇੱਥੋਂ ਲੈ ਕੇ ਜਾਇਆ ਜਾਂਦਾ ਹੈ ਹਾਂਜੀ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਕਨਵਰਟ ਕੀਤਾ ਜਾਂਦਾ ਹੈ ਇਹ ਤਾਂ ਜ਼ਾਹਰ ਹੈ ਉਹ ਤੁਹਾਡੇ ਖੂਨ ਦੇ ਵਿੱਚ ਕੁਝ ਚੀਜ਼ਾਂ ਹੁੰਦੀਆਂ ਨੇ ਜਿਸ ਤਰ੍ਹਾਂ ਮੈਜੋਰਟੀ ਲੈਵਲ ਦੇ ਵਿੱਚ ਆਏ ਤੇ ਉਹਨੂੰ ਖਿੱਚ ਪਈ ਉਹਨਾਂ ਨੇ ਕੋਸ਼ਿਸ਼ ਬੜੀ ਕੀਤੀ ਪਰ ਉਹਨਾਂ ਨੂੰ ਮਤਲਬ ਆਣ ਨਹੀਂ ਦਿੱਤਾ ਗਿਆ ਇੱਕ ਬਹੁਤ ਲੰਬੀ ਚੌੜੀ ਹਿਸਟਰੀ ਹੈ ਜੋ ਆਪਾਂ ਗੋਰਾ ਕਬਿਰਸਤਾਨ ਦੇ ਵਿੱਚ ਜਾਵਾਂਗੇ ਤੇ ਫਿਰ ਉੱਤੇ ਫਿਰ ਕੀ ਗੱਲਬਾਤ ਕਰਾਂਗੇ ਬਲਕਿ ਇੱਕ ਫਿਲਮ ਸਰਤਾਜ ਦੀ ਬਹੁਤ ਸੋਹਣੀ ਫਿਲਮ ਦਾ ਬਲੈਕ ਪ੍ਰਿੰਸ ਦਾ ਪਲੈਨ ਹਾਂਜੀ ਉਹ ਬਣੀ ਹੋਈ ਹੈ ਸੋ ਜਿਹੜੀ ਪ੍ਰਿੰਸਸ ਬੋਂਬਾ ਸੀ ਇਹਨੇ ਫਿਰ ਕਿਹਾ ਕਿ ਮੈਂ ਆਪਣੀ ਧਰਤੀ ਤੇ ਜਾ ਕੇ ਦਫ਼ਨ ਹੋਣਾ ਹੈ ਤੇ ਫਿਰ ਉਹ ਇੱਥੇ ਆਏ ਤੇ ਇਹ ਤਕਰੀਬਨ ਕਿਹੜੀ ਸਦੀ ਦੀ ਗੱਲ ਹੈ ਇਹ ਭਾਜੀ 19ਵੀਂ ਸਦੀ ਦੀ ਹੀ ਗੱਲ ਹੈ 19ਵੀਂ ਹਾਂਜੀ ਤੁਹਾਡੀ ਕਾਰ ਨੂੰ ਕਾਫੀ ਲੋਕ ਜਿਹੜਾ ਹੈ ਦੇਖ ਰਹੇ ਨੇ ਕਿ ਕਿਹਦੀ ਕਾਰ ਬਹੁਤ ਸ਼ਾਨਦਾਰ ਬਣੀ ਹੋਇਆ ਦੇਖ ਰਹੇ ਆ ਕਿ ਟ੍ਰੈਫਿਕ ਪੁਲਸ ਵਾਲੇ ਮਤਲਬ ਉਹ ਰੋਕਣਾ ਵੀ ਚਾ ਰਿਹਾ ਸੀ ਹਾਂਜੀ ਉਹਦੇ ਫੇਸ ਐਕਸਪ੍ਰੈਸ਼ਨ ਜਿਹੜੇ ਸਨ ਉਹ ਸ਼ਾਇਦ ਤੁਹਾਡੀ ਗੋਪ੍ਰੋ ਨਾਲ ਖਿੱਚੀ ਹੋਣ ਹਾਂਜੀ ਇਹਨਾਂ ਰੋਕਣਾ ਵੀ ਚਾ ਰਿਹਾ ਸੀ ਤੇ ਉਹ ਕਰ ਵੀ ਰਹੀ ਸੀ ਕਿ ਯਾਰ ਮੈਂ ਮਤਲਬ ਕਿੱਥੋਂ ਕਿੱਥੇ ਇਸ ਬੰਦੇ ਨੂੰ ਰੁਕਾਂ ਲੋ ਜੀ ਆਪਾਂ ਗੱਲ ਕਰ ਰਹੇ ਸੀ ਤੇ ਸਾਨੂੰ ਅਜੇ ਤੱਕ ਡੱਕਿਆ ਨਹੀਂ ਆ ਪੈ ਲਓ ਜੀ ਡੱਕੀ ਤੇ ਆ ਜੇ ਟੈਂਪਰ ਲੈ ਕੇ ਫਿਰ ਉਹ ਤੋਂ ਲੈ ਕੇ ਆਏ ਉਹ ਨਾਲ ਉੱਥੇ ਲੈ ਕੇ ਇੰਡੀਆ ਚੋਂ ਨਹੀਂ ਨਹੀਂ ਆਸਟਰੀਆ ਤੋਂ ਆ ਰਹੇ ਹਾਂ ਆਸਟਰੀਆ ਦੇ ਮੈਂ ਆਸਟਰੀਆ ਆਸਟਰੀਆ ਦਾ ਫਰੰਡ ਹਾਂ ਅੱਛਾ ਹਾਂ ਆਪਣਾ ਕਿਹੜਾ ਇਲਾਕਾ ਸਾਡਾ ਮੈਂ ਹੁਣ ਵੇ ਵੈਨਾ ਚ ਰਹਿੰਦਾ ਨੇ ਜੰਮਿਆ ਪਲਿਆ ਪੰਜਾਬ ਚ ਪੰਜਾਬ ਚ ਕਿਹੜਾ ਇਲਾਕਾ ਗੁਰਦਾਸਪੁਰ ਜ਼ਿਲ੍ਹਾ ਗੁਰਦਾਸਪੁਰ ਗੁਰਦਾਸਪੁਰੇ ਬੜੇ ਇੱਥੇ ਸਾਡੇ ਪਿੰਡ ਬੈਠੇ ਸੀ ਲੁਧਿਆਣੇ ਵੇ ਅੱਛਾ ਵਾਜੀ ਵਾ ਕੀ ਹੋਇਆ ਤੇ ਮੈਂ ਹੁਣੇ ਕੈਮਰੇ ਚ ਕਹਿ ਰਿਹਾ ਸੀਗਾ ਮੈਂ ਕਿਹਾ ਅਜੇ ਤੱਕ ਉੱਥੋਂ ਚੱਲਦੇ ਸਾਨੂੰ ਕਿਸੇ ਮੋਟਰ ਕਰ ਰਹੇ ਨੇ ਅਰੇ ਵਾਹ ਜੀ ਸਰਦਾਰ ਸਾਹਿਬ ਵਾਹ ਜੀ ਮੈਂ ਕਿਹਾ ਅਜੇ ਤੱਕ ਸਾਨੂੰ ਕਿਸੇ ਮੁਲਾਦਮ ਨੇ ਡੱਕਿਆ ਹੋਣੀ ਕੈਮਰੇ ਦੀ ਗੱਲ ਕਹਿ ਰਹੇ ਸੀਗੇ ਤੇ ਉਹ ਰੱਬ ਨੇ ਲੱਗਦਾ ਸਿੱਧਾ ਤੁਹਾਡੇ ਅੰਦਰ ਵਸ ਗਏ ਜੀ ਹਾਂ ਜੀ ਜੀ ਸਰਦਾਰ ਸਾਹਿਬ ਤਾਂ ਹੀ ਡੱਕਿਆ ਤੇ ਅਸੀਂ ਦੇਖ ਰਹੇ ਆ ਰਾਤ ਦੇ ਵਿੱਚ ਕਿ ਇੱਕ ਦੋ ਜਗ੍ਹਾ ਪਹਿਲੇ ਵੀ ਸਾਡੇ ਨਾਲ ਹੋਇਆ ਕਿ ਪੁਲਿਸ ਸਾਨੂੰ ਬੜਾ ਨਾਲ ਗੌਰ ਨਾਲ ਵੇਖ ਰਹੀ ਸੀ ਤੁਹਾਡੀ ਕਾਰ ਕਰਕੇ ਨਾ ਬੜੀ ਯੂਨੀਕ ਸੀ ਕਾਰ ਹੈ ਤੁਹਾਡੀ ਇਹ ਉਹ ਰੋਕਦੇ ਰੋਕਦੇ ਫਿਰ ਇੱਕ ਸਟਾਫ ਤੇ ਦੂਜੇ ਸਟਾਫ ਤੇ ਤੁਹਾਨੂੰ ਰੋਕ ਹੀ ਲਿਆ ਚਲੋ ਰੋਕਿਆ ਵੀ ਤੇ ਉਹ ਵੀ ਜੀ ਖਿਸਮਤ ਕਰ ਲਈ ਰੋਕਿਆ ਹਾਂ ਜੀ ਮੁਹੱਬਤ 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 ਲਈ ਰੋਕਿਆ ਲਓ ਜੀ ਅੱਜ ਆਹ ਲਾ ਜੀ ਇੱਕ ਹੋਰ ਪੁਲਿਸ ਵਾਲਾ ਅਲੈਕੁਮ ਸਲਾਮ ਵਾਅਲੈਕੁਮ ਸਲਾਮ ਜੀ ਹਾ ਵਾਰੀ ਸਰ ਸੈਫਟ ਹੋਇਆ ਸੈਫਟ ਹੋਇਆ ਅੱਛਾ ਕਹਾਂ ਤੋਂ ਆਏ ਹਾਂ ਆ ਆਸਟ੍ਰੇਲੀਆ ਤੋਂ ਆਏ ਹਾਂ ਚਲਿਆ ਦੋ ਹਾਂ ਜੀ ਕੈਨੇਡਾ ਕੈਨੇਡਾ ਸੇ ਨਹੀਂ ਆਇਆ ਨਹੀਂ ਨਹੀਂ ਆਸਟ੍ਰੇਲੀਆ ਸੇ ਆ ਰਹਾ ਹਾਂ ਹਾਂ ਜੀ ਯਾਰ ਵਿਜ਼ਿਟ ਤੇ ਆਏ ਆਂ ਟ੍ਰੈਵਲ ਸਾਰਾ ਹੈਗਾ ਤੁਹਾਡੇ ਕੋਲ ਹੈਗਾ ਸਭ ਕੁਝ ਹੈ ਚੱਕਾਵਾ ਦੋ ਕਿਸਾਨ ਨੂੰ ਚੱਕਾਵਾ ਦੋ ਆਹ ਮਿਹਰਬਾਨੀ ਤੁਹਾਡੀ ਲਓ ਜਨਾਬ ਲਓ ਕੀ ਕਰ ਜੀ ਸਿੰਘ ਸਾਹਿਬ ਆਸ਼ਕਦੇ ਹੋ ਅੱਲਾਹ ਤਾਲਾ ਖੁਸ਼ ਰੱਖੇ ਤੁਹਾਨੂੰ ਬਹੁਤ ਵਧੀਆ ਸੋ ਇੱਕ ਤੇ ਚੁਕੇ ਇਹਦਾ ਚੇਂਜ ਹੈ ਨਾ ਬਾਕੀ ਗੱਡੀਆਂ ਦੇ ਨਾਲੋਂ ਦੇਟਿੰਗ ਹਾਂਜੀ ਇਸ ਕਰਕੇ ਵੀ ਲੋਕਾਂ ਦਾ ਧਿਆਨ ਹੁੰਦਾ ਕਿ ਬਈ ਇਹ ਡਰਾਈਵਰ ਤੇ ਵਿਲਾ ਬੈਠਾ ਹੈ ਇਹ ਤਾਂ ਕੁਝ ਕਰ ਨਹੀਂ ਦੇ ਲੈਫਟ ਹਾਊ ਟੂ ਹਾਊ ਟੂ ਪਾਇਲਟ ਤੇ ਚੱਲ ਰਿਹਾ ਹੈ ગામ ਪੋਪੂਲੇਸ਼ਨ ਵੀ ਕਾਫੀ ਹੈ ਕਿੰਨੀ ਪੋਪੂਲੇਸ਼ਨ ਹਾਂਜੀ ਪਹਿਲੇ ਮੈਂ ਦੱਸ ਰਿਹਾ ਸੀ ਕਿ ਸੰਤਾਲੀ ਵੇਲੇ ਜਦੋਂ ਸਿੱਖ ਇੱਥੋਂ ਗਏ ਨੇ ਤੇ ਇਸ ਦੀ ਆਬਾਦੀ 6 ਲੱਖ ਦੇ ਕਰੀਬ ਸੀ ਲੇਕਿਨ ਉਦੋਂ ਕਸੂਰ ਔਰ ਲਾਹੌਰ ਇਕੱਠਾ ਸੀ ਹਾਂਜੀ ਹੁਣ ਕਸੂਰ ਵੱਖਰਾ ਹੈ ਲਾਹੌਰ ਵੱਖਰਾ ਹੈ ਦੇ ਬਾਵਜੂਦ 1.5 ਕਰੋੜ ਦੇ ਕਰੀਬ ਲਾਹੌਰ ਸ਼ਹਿਰ ਦੀ ਆਬਾਦជា ਜੀ ਇੱਥੇ ਮੈਂ ਰਸਤੇ 'ਚ ਸਾਈਨ ਬੋਰਡ ਦਿਖਦਾ ਆ ਰਿਹਾ ਸੀ ਕਾਫੀ ਆਪਣੇ ਜਿਦਾਂ ਟੋਬਾ ਟੇਕ ਸਿੰਘ ਏਦਾਂ ਦੀ ਪਿੰਡਾਂ ਦੇ ਨਾਮ ਪਏ ਨੇ ਜੀ ਜੀ ਟੋਬਾ ਟੇਕ ਸਿੰਘ ਤੋਂ ਇਲਾਵਾ ਬਹੁਤ ਸਾਰੇ ਐਸੇ ਪਿੰਡ ਨੇ ਖਾਸ ਕਰਕੇ ਸੰਦਰਵਾਦ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹੜਾ ਪਿੰਡ ਇੰਡੀਆ 'ਚ ਹੋਏਗਾ ਉਹੀ ਪਿੰਡ ਉਸੇ ਨਾਮ ਦਾ ਇੱਥੇ ਵੀ ਹੋਏਗਾ ਜਿਦੋਂ ਸਾਡਾ ਪਿੰਡ ਬੜੈਚ ਆ ਜੀ ਜੀ ਇੱਥੇ ਬਦਲ ਗਿਆ ਕਾਫੀ ਬੜੈਚ ਨਾਮ ਦੇ ਪਿੰਡਾਂ ਨੇ ਹਨਾ ਬੜੈਚ ਆ ਜਾਣਾ ਲਾਸਟ ਨੇਮ ਹੀ ਵੜੈਚ ਲੱਗਦਾ ਲੋਕਾਂ ਦਾ ਅਤੇ ਪਿੰਡਾਂ ਦੇ ਨਾਮ ਵੀ ਵੜੈਚ ਹੈਗੇ। ਅੱਛਾ ਇੱਕ ਚੀਜ਼ ਦੀ ਬੜੀ ਹੈਰਾਨੀ ਹੁੰਦੀ ਹੈ ਇੰਡੀਆ-ਪਾਕਿਸਤਾਨ ਦੇ ਵਿੱਚ ਹਾਂਜੀ ਕਿ ਲੋਕ ਆਪ ਮੁਹਮਮਦ ਕਹਿੰਦੇ ਯਾਰ ਇਹ ਕਿਦਾਂ ਹੋ ਸਕਦਾ ਟਿੱਲੋ ਸਿੱਖਾਂ 'ਚ ਵੀ ਹੈ ਟਿੱਲੋ ਮੁਸਲਮਾਨਾਂ 'ਚ ਵੀ ਹੈ ਸੰਧੂ ਸਿੱਖਾਂ 'ਚ ਵੀ ਹੈ ਸੰਧੂ ਦੇਖੋ ਸੰਧੂ ਟਿੱਲੋ ਵੜੈਚ ਜੀਮੇ ਚੱਠੇ ਵਰਕ ਇਹ ਭਾਜੀ ਬਹੁਤ ਪੁਰਾਣੀਆਂ ਕਾਸਟਾਂ ਨੇ ਹਾਂਜੀ ਠੀਕ ਹੈ ਇਹਨਾਂ ਦੀ ਹਿਸਟਰੀ ਦਾ ਦੋ-ਦੋ 3-3000 ਸਾਲ ਪੁਰਾਣੀ ਚੱਲੀ ਜਾਂਦੀ ਹੈ। ਤੇ ਆਪਾਂ ਸਿੱਖ ਜਿਹੜੇ ਆ ਆਪਾਂ ਦੇ ਮਤਲਬ ਇਹ ਆ ਸਾਨੂੰ ਤੇ ਹਜੇ 300 ਸਾਲ ਇਹ ਬਾਨਕ ਦੇਵ ਜੀ ਨੂੰ ਜਿਹਨੋਂ ਕੇ ਉਹ ਪੀਰੀਅਡ ਤਾਂ 550 ਸਾਲ ਸਾਡੇ ਧਰਮ ਨੂੰ ਹੋਇਆ ਇਹ ਮੇਰੀ ਰਾਈਟ ਹੈਂਡ ਸਾਈਡ ਤੇ ﺍﻟहमਰਾ ਸਿੱਖੀ ਪਿੱਛੇ ਆ ਉਮੂਮਨ ਪੰਜਾਬੀ ਦੇ ਰਿਲੇਟਿਡ ਜਾਂ ਕਿਸੇ ਕਿਸਮ ਦੇ ਰਿਲੇਟਿਡ ਇੱਥੇ ਹੀ ਫੰਕਸ਼ਨਸ ਹੁੰਦੇ ਨੇ ਇੱਥੇ ਹਾਲਸ ਬਣੇ ਹੋਏ ਨੇ ਵੱਡੇ ਵੱਡੇ ਅੱਛਾ ਔਰ ਹੁਣ ਜਿਹੜਾ ਹੈ ਉਹ ਪੰਜਾਬ ਦੀ ਜਿਹੜੀ ਅਸੈਂਬਲੀ ਹੈ ਇਹ ਇਹ ਅਸੈਂਬਲੀ ਜਿਹੜੀ ਹੈ ਪੰਜਾਬ ਅਸੈਂਬਲੀ ਇਹ ਪੁਰਾਣੀ ਹੀ ਬਣੀ ਹੋਈ ਹੈ ਇਮਾਰਤ ਪਰ ਉਹਦੀ ਬੈਕ ਸਾਈਡ ਤੇ ਹੁਣ ਨਵੀਂ ਇਮਾਰਤ ਬਣ ਰਹੀ ਹੈ ਮਤਲਬ 47 ਤੋਂ ਪਹਿਲੇ ਦੀ ਇਮਾਰਤ ਜਿਹੜੀ ਹੈ ਜੀ ਉਹ ਇਹ ਬਣੀ ਹੋਈ ਹੈ ਬਿਲਡਿੰਗਸ ਸਾਰੀਆਂ ਪੁਰਾਣੀਆਂ ਲੱਗਦੀਆਂ ਹਾਂਜੀ ਇਹ ਮਾਲ ਰੋਡ ਦੀ ਇਹੀ ਖਾਸੀਅਤ ਹੈ ਹਾਂਜੀ ਕਿ ਇਹਦੇ ਉੱਪਰ ਇਹ ਸਾਡੇ ਰਾਈਟ ਹੈਂਡ ਸਾਈਡ ਤੇ ਪਿਛੇ ਸੈਂਦਮਾ ਜਿਹਾ ਸੀਗਾ ਹਾਂਜੀ ਆ ਇਹ ਬਿਲਡਿੰਗਸ ਤੁਸੀਂ ਵੇਖੋਗੇ ਕਿ ਇਹ ਬਿਲਡਿੰਗਸ ਤਕਰੀਬਨ ਤਕਰੀਬਨ 19ਵੀਂ ਸਦੀ ਤੋਂ ਦੀ ਸ਼ੁਰੂਆਤ ਦੀਆਂ ਨੇ ਹਰ ਇੱਕ ਬਿਲਡਿੰਗ ਦੀ ਤਕਰੀਬਨ ਤਕਰੀਬਨ ਉਮਰ ਮੇਰੇ ਖਿਆਲ ਚ 250 ਸਾਲ ਹੈ ਅੱਛਾ ਔਰ ਇਹ ਬਿਲਡਿੰਗ ਦਾ ਨਾਮ ਹੈ ਡੀਂਗਾ ਸਿੰਘ ਬਿਲਡਿੰਗ ਸਿੱਖਾਂ ਦੇ ਨਾਮ ਦੇ ਉੱਪਰ ਹੈ ਅੱਛਾ ਜੀ ਇਹਦੇ ਉੱਪਰ ਤਖਤੀ ਵੀ ਲੱਗੀ ਹੋਈ ਹੈ ਹਕੂੰਕਾਰ ਲਿਖਿਆ ਹੋਇਆ ਹੈ ਬਾਬਾ ਡੀਂਗਾ ਸਿੰਘ ਠੀਕ ਹੈ ਜੀ ਅਮ ਔਰ ਇਹਦੇ ਅੰਦਰ ਵੀ ਅਗਰ ਤੁਸੀਂ ਜਾਓਗੇ ਹਾਂਜੀ ਤੇ ਤੁਹਾਨੂੰ ਬੜੀ ਹੈਰਾਨੀ ਹੋਏਗੀ ਕਿ ਗੁਰਮਖੀ ਦੇ ਵਿੱਚ ਬੇਸ਼ੁਮਾਰ ਕਰਾਂ ਦੇ ਉੱਪਰ ਜਿਹੜੀਆਂ ਤਖਤੀਆਂ ਨੇ ਉਹ ਲੱਗੀਆਂ ਹੋਈਆਂ ਅੱਛਾ ਜੀ ਹਾਂਜੀ ਤਖਤੀ ਮੀਨਸ ਕਿ ਜੋ ਵੀ ਉੱਪਰ ਸਾਈਨ ਬੋਰਡ ਸਾਈਨ ਲੱਗਾ ਹੈ ਬੋਰਡ ਲੱਗਾ ਹੈ ਉਹਦੇ ਉੱਪਰ ਨਾਮ ਲਿਖਿਆ ਆਇਆ ਦੇਖੋ ਅੱਜ ਇਹ ਚੀਜ਼ਾਂ ਆ ਗਈਆਂ ਫਲੈਕਸਿਸ ਆ ਗਏ ਵੱਡੇ ਵੱਡੇ ਸਾਈਨ ਬੋਰਡਸ ਆ ਗਏ ਉਸ ਦੌਰ ਦੇ ਵਿੱਚ ਇੱਕ ਤਖਤੀ ਲੱਗਦੀ ਸੀ ਸੰਗੇ ਮਰਮਰ ਦੀ ਅੱਛਾ ਔਰ ਉਹ ਸੰਗੇ ਮਰਮਰ ਦੀਆਂ ਤਖਤੀਆਂ ਜਿਹੜੀਆਂ ਨੇ ਤੁਹਾਨੂੰ ਇਸ ਰੋਡ ਤੇ ਇਸ ਰੋਡ ਤੇ ਕੱਫ ਨਹੀਂ ਜਾਂਦੀਆਂ ਔਰ ਸ਼ਹਿਰ ਦੇ ਉੱਪਰ ਇਹ ਦੋ ਬੰਦਿਆਂ ਦਾ ਬਹੁਤ ਵੱਡਾ ਇਹਸਾਨ ਹੈ ਇੱਕ ਭਾਈ ਰਾਮ ਸਿੰਘ ਜੀ ਦਾ ਜਿਹੜੇ ਨਕਸ਼ਾ ਨਫੀਸ ਸੀਗੇ ਔਰ ਇੰਗਲੈਂਡ ਦੇ ਵਿੱਚ ਮਹਾਰਾਣੀ ਦੇ ਘਰ ਦੇ ਵਿੱਚ ਵੀ ਉਹਨਾਂ ਨੇ ਕਾਫੀ ਆਪਣੀ ਨਕਸ਼ਾ ਨਫੀਸੀ ਦੀ ਜਿਹੜੀ ਖਿਦਮਤਾਂ ਨੇ ਉੱਥੇ ਵੀ ਸਰ ਅੰਜਾਮ ਦਿੱਤੀਆਂ ਨੇ ਇਸੇ ਤਰ੍ਹਾਂ ਸਰ ਗੰਗਾ ਰਾਮ ਐ ਤੁਸੀਂ ਵੇਖ ਸਕਦੇ ਹੋ ਇਹ ਬਿਲਡਿੰਗ ਜੇ ਸਰ ਗੰਗਾ ਰਾਮ ਜੀ ਦੇ ਨਾਮ ਤੇ 1930 ਦੀ ਇਹ ਬਿਲਡਿੰਗ ਹੈ ਤੁਸੀਂ ਵੇਖ ਰਹੇ ਹੋ ਨਾ ਸਾਰੀ ਇਮਾਰਤ ਦੇ ਉੱਪਰ ਗੁੰਬਦ ਬਣੀ ਹੋਇਆ ਹੈ ਹਾਂਜੀ ਹਾਂਜੀ ਠੀਕ ਹੈ ਤੁਸੀਂ ਇਹਨਾਂ ਦੇ ਬਨਾਵਟ ਤੋਂ ਆਰਕੀਟੈਕਟ ਡਿਜ਼ਾਈਨ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਆਪਣਾ ਸਿੱਖ ਦੌਰ ਦੀਆਂ ਇਮਾਰਤਾਂ ਨੇ ਮੈਂ ਵੇਖੋ ਤੁਹਾਨੂੰ ਅੱਜ ਟਾਂਗਾ ਵੀ ਕੁਦਰਤੀ ਦੇਖਣ ਨੂੰ ਮਿਲ ਰਿਹਾ ਹੈ ਤੇ ਇਹ ਜੀਪੀਓ ਵੀ ਐ ਸਾਰੇ ਮਤਲਬ ਹੁਣ ਜਿਹੜੇ ਗਵਰਨਮੈਂਟ ਸੀਗੀ ਬ੍ਰਿਟਿਸ਼ ਦੀ ਉਹਨਾਂ ਨੇ ਇਮਾਰਤਾਂ ਤਾਮੀਰ ਕਰਾਈਆਂ ਇਹ ਉਹ ਇਮਾਰਤਾਂ ਜਰਨਲ ਪੋਸਟ ਆਫਿਸ ਜੋ ਇੱਕ ਉਸ ਵੇਲੇ ਜਿਸ ਤਰ੍ਹਾਂ ਜੀ ਜਰਨਲ ਪੋਸਟ ਆਫਿਸ ਆ ਜੇ ਇਹ ਸਾਡੇ ਲੈਫਟ ਹੈਂਡ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਯੰਗ ਮੈਨ 크੍ਰਿਸਚੀਨ ਐਸੋਸੀਏਸ਼ਨ ਕਾਫੀ ਪੁਰਾਣੀ ਇੱਕ ਗੋਰਿਆਂ ਦੇ ਦੌਰ ਦੀ ਹੈ ਜੀ ਇਹ ਵੀ ਔਰ ਇਥੇ ਇੱਕ ਪਾਰਕ ਟੀ ਟੀ ਹਾਊਸ ਹੈ ਜਿਹੜਾ ਮੇਰਾ ਖਿਆਲ ਹੈ ਉਸ ਵੇਲੇ ਪਾਕਿਸਤਾਨ ਇੰਡੀਆ ਦੇ ਵਿੱਚ ਚਾਹ ਦਾ ਕਨਸੈਪਟ ਇੰਨਾ ਨਹੀਂ ਸੀਗਾ 18ਵੀਂ 19ਵੀਂ ਸਦੀ ਦੇ ਵਿੱਚ ਲੇਕਿਨ ਪੜੇ ਲਿਖੇ ਲੋਕ ਜਦੋਂ ਲਾਹੌਰ ਆਉਂਦੇ ਸੀ ਤੇ ਉਹ ਪਾਰਕੀ ਹਾਊਸ ਇਹ 1948 ਦਾ ਸਾਇਨ ਹੈ ਲੇਕਿਨ ਬਹੁਤ ਵੱਡੇ ਵੱਡੇ ਲੋਕ ਜਿਹੜੇ ਨੇ ਉਹ ਇੱਥੇ ਆ ਚੁੱਕੇ ਨੇ ਇਹ ਭਾਜੀ ਤੁਸੀਂ ਸਾਹਮਣੇ ਜਿਹੜੀ ਬਿਲਡਿੰਗ ਵੇਖ ਰਹੇ ਹੋ ਇਹ ਇਥੇ ਦਾ ਜਾਇਬਖਾਨ ਹੈ ਔਰ ਇਹਦੇ ਅੰਦਰ ਸਿੱਖ ਖਾਲਸਾ ਰਾਜ ਦੇ ਪ੍ਰਤੀ ਬਹੁਤ ਸਾਰੀਆਂ ਚੀਜ਼ਾਂ ਮੌਜੂਦ ਨੇ ਆ ਬਹੁਤ ਤਮਾਮ ਚੀਜ਼ਾਂ ਨੇ ਕਿ ਸਿੱਖ ਗੈਲਰੀ ਹੈ ਸਾਡੇ ਪੰਜਾਬੀਆਂ ਦੀ ਖਾਸ ਕਰਕੇ ਜਿਹੜੇ ਸਿੱਖਾਂ ਦੇ ਨੇ ਮੈਂ ਉਹਨੂੰ ਜ਼ਰੂਰ ਅਖਾਂ ਕਿ ਇੱਥੇ ਜ਼ਰੂਰ ਆਇਆ ਕਰੋ ਠੀਕ ਹੈ ਔਰ ਜਿਹੜੀ ਆਪਾਂ ਰਾਜ ਚ ਗੱਲ ਕਰ ਰਹੇ ਸੀ ਆ ਵੇਖੋ ਆ ਇੱਥੇ ਲਿਖਿਆ ਵੀ ਹੋਇਆ ਹੈ ਭਾਈ ਰਾਮ ਸਿੰਘ ਠੀਕ ਹੈ ਭਾਈ ਰਾਮ ਸਿੰਘ 1858 ਤੋਂ 1916 ਤੱਕ ਇਹ ਰਹੇ ਨੇ ਪਰ ਇਹ ਨਕਸ਼ਾ ਨੁਫੀਸ ਸੀਗੇ ਠੀਕ ਹੈ ਡਿਜ਼ਾਈਨਰ ਐਂਡ ਮਾਸਟਰ ਕraftsman ਇਹਨੂੰ ਕਹਿੰਦੇ ਨੇ ਤੇ ਭਾਈ ਰਾਮ ਸਿੰਘ ਔਰ ਸਰ ਗੰਗਾ ਰਾਮ ਇਹਨਾਂ ਨੇ ਲਾਹੌਰ ਸ਼ਹਿਰ ਨੂੰ ਇਹ ਦੋ ਬੰਦਿਆਂ ਨੂੰ ਬਹੁਤ ਵੱਡੀ ਦੇਣ ਹੈ ਸੋ ਇਹਨਾਂ ਨੇ ਇੰਗਲੈਂਡ ਚ ਜਾ ਕੇ ਮਹਾਰਾਣੀ ਦਾ ਕਾਰਵੀ ਡਿਜ਼ਾਈਨ ਕੀਤਾ ਸੀ ਔਰ ਇਸੇ ਦੇ ਬਿਲਕੁਲ ਦੂਜੇ ਪਾਸੇ ਜ਼ਮਜ਼ਮਾ ਟੋਪ ਹੈਗੀ ਹੈ ਤੇ ਜੀ ਇਹ 1761 ਦੇ ਵਿੱਚ ਇਹ ਬਣੀ ਸੀਗੀ ਔਰ ਉਦੋਂ ਹੀ ਮਿਸਲਾ ਨੇ ਖੋ ਲਈ ਸੀ ਇਹ ਪੰਗੀਆਂ ਕੋਲ ਚਲੀ ਗਈ ਸੀ ਫਿਰ ਜ਼ਮਜ਼ਮਾ ਦਾ ਨਾਮ ਪੰਗੀਆਂ ਵਾਲੀ ਟੋਪ ਹੋ ਗਿਆ ਸੀ ਤੇ ਉਸ ਤੋਂ ਬਾਅਦ ਖਾਲਸਾ ਰਾਜ ਨੂੰ ਮਿਲ ਗਈ ਮਹਾਰਾਜਾ ਰਣਜੀਤ ਸਿੰਘ ਔਰ ਦੂਰੋਂ ਤੇ ਕਾਫੀ ਛੋਟੀ ਲੱਗਦੀ ਹੈ ਮੈਨੂੰ ਵੀ ਅੱਜ ਪਤਾ ਲੱਗਾ ਲਾਗੋਂ ਆ ਕੇ ਕਿ ਕਾਫੀ ਵੱਡੀ ਤੋਬ ਹੈ ਸੋ ਵਕਤ ਦੇ ਨਾਲ-ਨਾਲ ਭਾਜੀ ਹੁਣ ਐਟਮ ਬਮ ਬਣ ਗਿਆ ਲੇਕਿਨ ਕਿਸੇ ਦੌਰ ਤੇ ਐਟਮ ਕਿਸੇ ਜੀ ਮਹਿਸੂਸ ਕਰੋ ਭਾਈ ਸਾਹਿਬ ਜੀ ਉਹ ਕੰਦਾ ਕਿਦਾਂ ਦਾ ਹੋਊਗਾ ਜਿਹੜਾ ਕਿ ਸਟੂਬ ਦੇ ਥੱਲੇ ਏਕੇ ਕਿਸੇ ਨੇ ਦਿੱਤਾ ਹੈ ਭਾਜੀ ਮੈਂ ਮੈਂ ਲਾਗੇ ਮਹਿਸੂਸ ਕਰ ਰਿਹਾ ਕਿ ਕਿੱਡੀ ਵੱਡੀ ਹੈ ਤੇ ਕਿੱਡਾ ਵੱਡਾ ਵਜ਼ਨ ਆਇਆ ਦਾ ਤੋਬ ਦਾ ਇਹ ਭਾਜੀ ਮਲਤਾਨ ਸ਼ਹਿਰ ਤੁਸੀਂ ਜਾਓਗੇ ਨਾ ਤੇ ਹੁਣ ਉਸ ਉਸ ਦੀਵਾਰ ਦੇ ਉੱਪਰ ਰੋਡ ਬਣ ਚੁੱਕੇ ਨੇ ਮਤਲਬ ਉਹ ਏਡੀ ਚੌੜੀ ਦੀਵਾਰ ਹੈ ਸੋਸਵੈਲ ਦੇ ਗੋਰੇ ਜਿਹੜੇ ਨੇ ਉਹ ਇਹਨੇ ਇੰਪ੍ਰੈਸ ਹੋ ਗਏ ਸੀ ਕਿ ਉਹਨਾਂ ਨੇ ਇਹਨੂੰ ਬਚਾ ਕੇ ਰੱਖ ਲਿਆ ਸੀ ਯਾਰ ਇਹਨੂੰ ਜ਼ਾਇਆ ਨਹੀਂ ਕਰਨਾ ਇਹਦੇ ਨਾਲ ਬੜੀਆਂ ਫਤੂਹਾਤ ਹੋਈਆਂ ਨੇ ਔਰ ਅਸਲੀ ਨਾ ਅੱਜ ਇਸ ਟੋਪ ਨੂੰ ਵੇਖਣ ਲਈ ਨਾ ਮਾਰਸ਼ਲ ਆਰਟ ਦਾ ਇਸਤੇਮਾਲ ਕੀਤਾ ਇਹ ਇੱਥੇ ਆ ਨਹੀਂ ਸਕਦੇ ਜੰਪ ਲਾ ਕੇ ਅਸੀਂ ਸਾਰੇ ਆ ਗਏ ਤੋ ਇਹ ਸੀ ਸਾਡੀ ਜੰਮਜਮਾ ਤੋਂ ਜਿਹਨੂੰ ਬਾਜ ਪਿੰਗੀਆਂ ਭੰਗੀਆਂ ਦੀ ਤੋਪ ਵੀ ਆਖਿਆ ਜਾਂਦਾ ਜੀ ਸਾਹਮਣੇ ਗੌਰਮੈਂਟ ਕੋਲੀ ਯੂਨੀਵਰਸਿਟੀ ਵਨ ਆਫ ਦਾ ਫੇਮਸ ਯੂਨੀਵਰਸਿਟੀ ਜਿਹੜੀ ਹੈ ਇੱਥੋਂ ਦੀ ਹੈ ਅੱਛਾ ਇੱਥੇ ਦੇ ਜਿਹੜੇ ਵੱਡੇ ਵੱਡੇ ਲੋਕ ਨੇ ਹਰ ਗੋਬਿੰਦ ਖੁਰਾਨਾ ਹਾਂਜੀ 1947 ਦੇ ਵੇਲੇ ਜੀ ਲਾ마 ਇਕਬਾਲ ਕਾਇਦ ਆਜ਼ਮ ਹੋਰ ਵੱਡੇ ਵੱਡੇ ਲੋਕ ਇੱਥੋਂ ਪੜ੍ਹਦੇ ਆ

ਖਿਡਾਰੀ ওয়ਸੀম اکرم ਇਨਜ਼ਾਮੁਲ হক हां जी ਇਥੋਂ ਪੜ ਕੇ ਗਏ ਅੱਛਾ ਸੋ ਇਹਦੀ ਬਦੌਲਤ ਹੀ ਕਿਉਂਕਿ ਮੈਂ ਵੀ ਕ੍ਰਿਕਟ ਦਾ ਲਵਰ ਸੀਗਾ ਅਸੀਂ ਵੀਰ ਜੀ ਬਿਲਕੁਲ ਸਾਹਮਣੇ ਜਾਵਾਂਗੇ ਲੇਕਿਨ ਵਾਪਸ ਆਵਾਂਗੇ ਇੱਕ ਦੋ ਚੀਜ਼ਾਂ ਤੁਹਾਨੂੰ ਬਖਾਣੀਆਂ ਨੇ ਠੀਕ ਹੈ ਕਿ ਓਵਰ ਆਲ ਇੱਕ ਵਿਜ਼ਿਟ ਕਰ ਰਹੇ ਹਾਂਜੀ ਇਹ ਭਾਜੀ ਹੁਣ ਜਦੋਂ ਆਪਾਂ ਰੋਡ ਕਰਾਸ ਕਰਾਂਗੇ ਤੇ ਭਗਤ ਸਿੰਘ ਦਾ ਨਾਮ ਫਰੀਡਮ ਫਾਈਟਰ ਭਗਤ ਸਿੰਘ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸ਼ਹਾਦਤਾਂ ਤੇ 1857 ਤੋਂ ਸ਼ੁਰੂ ਹੋ ਗਈਆਂ ਸੀ ਬਲਕਿ 1849 ਦੇ ਵਿੱਚ ਕਾਫੀ ਸਾਡੇ ਸਿੱਖਾਂ ਦੀ ਸ਼ਹਾਦਤਾਂ ਹੋਈਆਂ ਸਾਡੇ ਵੱਡੇ ਵੱਡੇ ਜਰਨੈਲ ਗੋਰਿਆਂ ਦੇ ਵੇਲੇ ਜਦੋਂ ਗੋਰਿਆਂ ਨੇ ਕੀਤਾ ਤੇ ਜਿਹੜੇ ਗਦਾਰ ਸੀ ਉਹਤੇ ਨਿਕਲ ਗਏ ਮਹਾਰਾਜਾ ਸ਼ੇਰ ਸਿੰਘ ਵੇਖੋ ਉਹ ਸ਼ਹੀਦ ਹੋਏ ਹੋਰ ਵੱਡੇ ਵੱਡੇ ਲੋਕ ਜਿਹੜੇ ਮਤਲਬ ਕਿ ਖਾਲਸਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਿਹਨਾਂ ਪ੍ਰੋਪਰ ਤਿਆਰ ਸੀਗੇ ਮਤਲਬ ਉਹਨਾਂ ਤੇ ਲੀਬ ਸਿੰਘ ਤਾਂ ਕੁਦਰਤੀ ਉਹ ਸੀਟ ਤੇ ਬਹਿ ਗਿਆ ਉਹ ਤਾਂ ਬਹੁਤ ਬੱੱਚਾ ਸੀ ਨਾ ਪਰ ਜਿਹੜੇ ਅਸਲ ਵਾਰਸ ਸੀਗੇ ਕਵਰਨਾਉ ਨਿਹਾਲ ਸਿੰਘ ਮਹਾਰਾਜਾ ਸ਼ੇਰ ਸਿੰਘ ਇਹ ਵਿਚਾਰੇ ਨੂੰ ਫਿਰ ਨਜ਼ਰ ਹੋ ਗਏ ਇਹਨਾਂ ਲੜਾਈਆਂ ਝਗੜਿਆਂ ਦੇ ਪਰ ਉਹ ਪਿਓਰ ਲੋਕ ਸੀਗੇ ਚਲੋ ਬਗਾਵਤ ਜਿਹੜੀ ਹੋਈ ਸੀ ਵਿਚਕਾਰ ਉਸ ਚੀਜ਼ ਨੇ ਉਹਨੂੰ ਬਦਨਾਮ ਕੀਤਾ ਤੇ ਅ ਸ਼ਹਾਦਤਾਂ ਤੇ ਬਹੁਤ ਹੋਈਆਂ ਗੋਰਿਆਂ ਦੇ ਖਿਲਾਫ ਪਰ ਜਿਹਨੇ ਸਭ ਜਿਸ ਨੂੰ ਬਹੁਤ ਜ਼ਿਆਦਾ ਪਰਫੁੱਲਤਾ ਮਿਲੀ ਉਹ ਸੀ ਭਗਤ ਸਿੰਘ ਰਾਜਗੁਰੂ ਔਰ ਇੱਕ ਹੋਰ ਇਹਨਾਂ ਦਾ ਦੋਸ ਸੀ ਤੇ ਇਹ ਭਾਜੀ ਨੰਨਕਾਣਾ ਸਾਹਿਬ ਤੋਂ ਤਕਰੀਬਨ 40 ਕਿਲੋਮੀਟਰ ਦੂਰ ਇੱਕ ਪਿੰਡ ਹੈ। ਅੱਛਾ ਜੀ। ਬੰਗੇ। ਅੱਛਾ 105 ਜੱਕ ਬੰਗੇ। ਅੱਛਾ ਜੀ। ਇਹ ਉੱਥੇ ਆ ਪੈਦਾ ਹੋਇਆ ਭਗਤ ਸਿੰਘ। 105 ਚੱਕ ਬੰਬੇ। ਬੰਗੇ ਬੰਗੇ। ਬੰਗੇ ਅੱਛਾ। ਤੇ ਇਹ ਉੱਥੇ ਪੈਦਾ ਹੋਇਆ ਸੀ। ਕੌਣ ਜੀ? ਭਗਤ ਸਿੰਘ। ਭਗਤ ਸਿੰਘ। ਔਰ ਉਹਨੇ ਜਿਹੜੀ ਸਾਇਨ ਡਰੈਸ ਨੂੰ ਗੋਲੀ ਮਾਰੀ ਸੀ। ਹਾਂ ਜੀ। ਉਹਨਾਂ ਨੇ ਪਲਾਨ ਕੀਤਾ ਸੀ ਉਹਨਾਂ ਨੂੰ ਵੱਡੇ ਅੰਗਰੇਜ਼ ਮਾਰਨ ਨੂੰ ਲੇਕਿਨ ਉਹ ਗੋਲੀ ਕਿਸੇ ਹੋਰ ਦੇ ਲੱਗ ਗਈ ਸੀ ਕਿਉਂਕਿ ਬਾਈ ਫੇਸ ਉਹ ਨਹੀਂ ਜਾਣਦੇ ਸੀ ਉਹ ਪਾਜੀ ਆਮੂਮਨ ਕਿਹਾ ਜਾਂਦਾ ਹੈ ਕਿ ਇੱਥੋਂ ਹੀ ਇੱਥੇ ਇੱਕ ਦਰਖਤ ਰਾਈਟ ਹੈਂਡ ਸਾਈਡ ਤੇ ਮੇਰਾ ਇੱਕ ਵੱਡਾ ਦਰਖਤ ਆ ਰਿਹਾ ਪਰ ਇਸ ਤੋਂ ਪਹਿਲੇ ਹੋਰ ਵੱਡੇ ਵੱਡੇ ਇੱਥੇ ਦਰਖਤ ਸੀ ਇੱਥੋਂ ਹੀ ਆਪਣਾ ਉਹਨਾਂ ਨੇ ਟਾਇਰ ਸਾਈਕਲ ਦੀ ਚੈਨ ਕੱਢ ਕੇ ਉਹਨਾਂ ਨੂੰ ਫਿਰ ਸ਼ੂਟ ਆਊਟ ਕੀਤਾ ਔਰ ਇਹ ਮੇਰੇ ਖੱਬੇ ਪਾਸੇ ਇਸਲਾਮੀਆਂ ਕਾਲਜ ਹੈ ਔਰ ਆਪਾਂ ਇਥੋਂ ਯੂਟਰਨ ਲੈਣਾ ਠੀਕ ਹੈ ਤੇ ਇਸਲਾਮੀਆਂ ਕਾਲਜ ਦੀ ਬਹੁਤ ਸਾਰੀਆਂ ਖਾਸੀਅਤ ਨੇ ਇਹਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਪੜ੍ਹ ਕੇ ਗਏ ਨੇ ਅ ਇਹਦਾ ਪੁਰਾਣਾ ਨਾਮ ਇਸਲਾਮੀਆਂ ਕਾਲਜ ਨਹੀਂ ਸੀਗਾ ਹਾਂਜੀ ਇਹਦੀ ਸਭ ਤੋਂ ਕਮਾਲ ਦੀ ਗੱਲ ਇਹ ਹੈ ਕਿ ਇਹਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀਆਂ ਦੋ ਰਾਣੀਆਂ ਸਾਹਿਬਕੌਰ ਔਰ ਇੱਕ ਹੋਰ ਨਾਮ ਸੀ ਔਰ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਗਾਰੀਬਨ ਬੇਟਾ ਉਹ ਉਹਦੀ ਸਮਾਦ ਅੰਦਰ ਹੈ ਠੀਕ ਹੈ ਬਹੁਤ ਸਾਰੇ ਲੋਕ ਨੂੰ ਕਬਰ ਕਹਿ ਦਿੰਦੇ ਪਰ ਨਹੀਂ ਉਹਨਾਂ ਦਾ ਸੰਸਕਾਰ ਇੱਥੇ ਹੋਇਆ ਸੀ ਅ ਉਸ ਵੇਲੇ ਆਪਾਂ ਕਹਿ ਸਕਦੇ ਹਾਂ ਕਿਉਂਕਿ ਉਸ ਵੇਲੇ ਜਦੋਂ ਸਨਾਤਨ ਧਰਮ ਦਾ ਇਹ ਨਹੀਂ ਬਣਿਆ ਸੀ ਇਸਲਾਮੀਆਂ ਕਾਲਜ ਹੁਣ ਇਹਦਾ ਨਾਮ ਹੈ ਤੇ ਉਸ ਤੋਂ ਪਹਿਲੇ ਰਾਵੀ ਇੱਥੇ ਤੱਕ ਵਗਦੀ ਸੀ ਉਹਨਾਂ ਨੇ ਰਾਵੀ ਦੇ ਕੰਢੇ ਸਿਸਕਾਰ ਕੀਤਾ ਸੀ ਸੋ ਸਾਡੇ ਖੱਬੇ ਪਾਸੇ ਸੱਜੇ ਪਾਸੇ ਗਾਮੇ ਸ਼ਾਦੀ ਮਤਲਬ ਜਿਹੜੇ ਅਹਲੇ ਤਸ਼ਹੀਲ ਲੋਕ ਨੇ ਤੁਸੀਂ ਵੀ ਇਰਾਨ ਚੋਂ ਹੋ ਕੇ ਆਏ ਹੋ ਮੈਂ ਵੀ ਹੋ ਕੇ ਆਇਆ ਹਾਂ ਤੇ ਉੱਥੇ ਅਹਲੇ ਤਸ਼ਹੀਲ ਧਰਮ ਦੇ ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਵਸਦੇ ਸੋ ਇਹ ਕਮੇਸ਼ਾ ਪਰ ਇੱਥੇ ਵੀ ਸਿੱਖ ਸਲਤਨਤ ਦੀਆਂ ਪੁਰਾਣੀ ਬਿਲਡਿੰਗਸ ਹੋਇਆ ਕਰਦੀ ਸੀ ਜਿਹੜਾ ਹੁਣ ਚੇਂਜ ਹੋ ਗਿਆ ਜ਼ਾਹਰ ਹੈ ਸਿੱਖ ਸਲਤਨਤ ਤੋਂ ਪਹਿਲੇ ਵੀ ਦੇ ਇਹ ਥਾਵਾਂ ਹੋ ਸਕਦਾ ਹੈ ਮੁਗਲ ਪੀਰੀਅਡ ਦੀਆਂ ਹੋਣ ਹੋ ਸਕਦਾ ਹੈ ਨਾ ਆਬਾਦ ਹੋਣ ਠੀਕ ਹੈ ਸੋ ਵਕਤ ਜਿਹੜਾ ਹੈ ਉਹ ਘਰਵਟ ਜਿਹੜਾ ਹੈ ਉਹ ਬਦਲਦਾ ਰਹਿੰਦਾ ਜੀ ਮੈਂ ਸਰੋਤੇ ਨੇ ਇੱਕ ਵਾਰੀ ਦੱਸ ਦਵਾਂ ਜੀ ਆ ਭਵਿੰਦਰ ਭਾਜੀ ਹੁਣਾਂ ਦੇ ਆਪਣੇ ਦੋ ਚੈਨਲ ਨੇ ਇੱਕ YouTube ਚੈਨਲ ਦੇ ਉੱਪਰ ਇਹਨਾਂ ਦੇ ਆਪਣੇ ਜੋ ट्रैवल ਬਲੌਗਿੰਗ ਆਪਾਂ ਕਹਿ ਸਕਦੇ ਹਾਂ ਉਹਦੇ ਰਿਲੇਟਿਡ ਚੈਨਲ ਇੱਕ ਚੈਨਲ ਆ ਜਿਹੜਾ ਕਿ ਪੂਰੀ ਇਨਫੋਰਮੇਸ਼ਨ ਦਿੰਦੀ ਆ ਹਿਸਟਰੀ ਨੂੰ ਲੈ ਕਰਕੇ ਤੇ ਕਈ ਸਾਲਾਂ ਤੋਂ ਇਹ ਪ੍ਰਚਾਰ ਕਰਦੇ ਆ ਰਹੇ ਨੇ ਤੇ ਉਹ ਦੋਨੇ ਚੈਨਲਾਂ ਦੇ ਲਿੰਕ ਮੈਂ ਜਿਹੜੇ ਕਿ ਉੱਪਰ ਪਾ ਦਿੰਨਾ ਡਿਸਕ੍ਰਿਪਸ਼ਨ ਵਿੱਚ ਪਾ ਦਿੰਨਾ ਤੇ ਜੇ ਤੁਸੀਂ ਉੱਥੇ ਜਾਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਜਾਣਕਾਰੀ ਮਿਲਣ ਵਾਲੀ ਆ ਮੈਨੂੰ ਜੀ ਸਿਰਫ ਸ਼ੌਕ ਆ ਮੈਂ ਮੈਂ ਕੋਈ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈਗਾ ਬਸ ਸਿਰਫ ਸ਼ੌਕ ਆ ਇਸ ਤਰ੍ਹਾਂ ਤੁਹਾਡੇ ਵਰਗੇ ਵੀਰਾਂ ਤੋਂ ਸਿੱਖ ਸੁੱਕੇ ਸੁਣ ਕੇ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਫਿਰ ਜਦੋਂ ਮੈਂ ਕਿਸੇ ਵੀਰ ਨਾਲ ਰਿਵਾਈਂਡ ਕਰਦਾ ਤੇ ਮੇਰੀ ਉਹ ਜਿਹੜਾ ਸਬਕ ਹੈ ਨਾ ਉਹ ਰਿਵਾਈਂਡ ਹੋ ਜਾਂਦਾ ਮੈਨੂੰ ਵੀ ਯਾਦ ਹੋ ਜਾਂਦਾ ਸੋ ਇਹ ਦਾਤਾ ਜੀ ਦੀ ਨਗਰੀ ਹੈ ਜੀ ਸਾਡੇ ਖੱਬੇ ਪਾਸੇ ਬਹੁਤ ਲੋਕ ਇਹਨਾਂ ਨੂੰ ਮੁਹੱਬਤ ਕਰਦੇ ਆ ਅੱਜ ਟੂਰ ਸ਼ੁਰੂ ਕਰਨ ਤੋਂ ਪਹਿਲੇ ਅਸੀਂ ਇਹਨਾਂ ਦਾ ਜ਼ਿਕਰ ਕੀਤਾ ਸੀ حضرت ਦਾਤਾ ਗੰਝਬਖਸ਼ ਰਹਿਮਤੁਲਾਹ ਹੈ ਸੋ ਇ ਇੱਥੇ ਬੜੇ ਨਜ਼ਰਾਨੇ ਪੇਟ ਹੁੰਦੇ ਆ ਲੰਗਰ ਦੇ ਔਰ ਤੇ ਇਸੇ ਕਰਕੇ ਜਿਸ ਤਰ੍ਹਾਂ ਦਰਬਾਰ ਸਾਹਿਬ ਐ ਕੋਈ ਬਾਈਕਰ ਸੀਗਾ ਜਿਸ ਤਰ੍ਹਾਂ ਦਰਬਾਰ ਸਾਹਿਬ ਦਿਨ ਦੇ ਵਿੱਚ ਲੱਖਾਂ ਲੋਕਾਂ ਨੂੰ ਭੋਜਨ ਚਕਾਉਂਦਾ ਹੈ ਇਸ ਤਰ੍ਹਾਂ ਇੱਥੇ ਵੀ ਜਿਹੜਾ ਹੈ ਉਹ ਲੱਖਾਂ ਲੋਕਾਂ ਨੂੰ ਭੋਜਨ ਜਿਹੜਾ ਹੈ ਫ੍ਰੀ ਆਫ ਕਾਸਟ ਚਕਾਇਆ ਜਾਂਦਾ ਹੈ ਇਹਨਾਂ ਦੀ ਕਹਾਵਤ ਹੀ ਹੈ ਕੋਈ ਕਹਿੰਦੀ ਹਾਂਜੀ ਉਹ ਇਹਦੇ ਬਾਰੇ ਇਹ ਹੀ ਮਸ਼ਹੂਰ ਹੈ ਕਿ ਇਹਨਾਂ ਦੀ ਨਗਰੀ ਕਰਕੇ ਇਹਨਾਂ ਨੇ ਦਵਾ ਦਿੱਤੀ ਸੀ ਇੱਕ ਕਿ ਇੱਥੇ ਕੋਈ ਭੁੱਖਾ ਨਹੀਂ ਸੌ ਸਕਦਾ ਸੋ ਦਾਤਾ ਗੰਜ ਬਖਸ਼ ਜਵੇਰੀ ਇਹਨਾਂ ਨੇ ਹੀ ਇਸਲਾਮ ਧਰਮ ਦਾ ਜਿਹੜੀ ਪਹਿਲੀ ਨੀ ਹੈਗੀ ਹੈ ਉਹ ਇਹਨਾਂ ਨੇ ਹੀ ਇੱਥੇ ਰੱਖੀ ਸੀ ਇਹ ਮੁਖਤਲਫ ਸਮਾਦਾਂ ਜਿਹੜੀਆਂ ਨੇ ਲਾਹੌਰ ਸ਼ਹਿਰ ਦੇ ਨਾਲ-ਨਾਲ ਜਿਹੜੀਆਂ ਨੇ ਕਿਲੇ ਦੇ ਨਾਲ-ਨਾਲ ਤੁਹਾਨੂੰ ਬਹੁਤ ਸਾਰੀਆਂ ਸਮਾਦਾ ਮਿਲ ਜਾਣਗੀਆਂ ਇਹ ਸਮਾਦੀ ਭਾਈ ਵਸਤੀ RAM ਵਸਤੀ RAM ਹਾਂਜੀ ਦੀ ਸਮਾਦ ਅ ਇਸ ਤਰ੍ਹਾਂ ਇੱਕ ਅੰਗੇ ਇੱਕ ਹੋਰ ਸਮਾਦ ਸੋ ਇਹ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਦੇ ਵਿੱਚ ਲਾ ਲੋ ਸੋ ਇਹ ਲਾਹੌਰ ਦਾ ਉਹ ਮੇਨ ਇਲਾਕਾ ਹੈ ਜਿੰਨੂ ਵਾਕਈ ਕਹਿੰਦੇ ਆ ਕਿ ਵਾਕਈ ਜਿੰਨੇ ਦਾ ਇਹ ਥਾਂ ਦੀ ਨਾ ਵੇਖੀ ਅੱਛਾ ਉਹ ਉਹ ਫਿਰ ਜਮਿਆ ਹੀ ਨਹੀਂ ਲਓ ਜੀ ਆਪਣਾ ਜਨਮ ਹੋਇਆ ਦੀ ਅੱਜ ਆਪਾਂ ਥਾਂ ਦੇਖ ਲਈਏ ਸੋ ਇੱਕ ਜਨਮ ਆਪਣਾ ਉਦੋਂ ਆਇਆ ਸੀ ਜਦੋਂ ਖੰਡੇ ਵਰਤੇ ਦਾ ਅਮਰਸ਼ਾ ਗਿਆ ਸੀਗਾ ਪੌਲ ਛੇਗੀ ਸੀਗੀ ਹਾਂਜੀ ਇੱਕ ਜਨਮ ਆਪਣਾ ਅੱਜ ਹੋ ਗਿਆ ਕੀ ਇਹ ਤਾਂ ਇੱਕ ਅਖਾਣ ਹੈ ਨਾ ਭਾਜੀ ਹਾਂ ਲਹਾਰ ਦੀ ਇਹ ਉਹ ਖਾਣਾ ਜੀ ਫਿਰ ਆਪਾਂ ਅਖਾਣ ਦੇ ਹਿਸਾਬ ਦੇ ਨਾਲ ਆਪਾਂ ਸਹੀ ਸਾਬੂਦ ਹੋਏ ਹਾਂਜੀ ਹੁਣ ਸਾਨੂੰ ਕਿ ਉਹ ਖਾਨ ਨਹੀਂ ਮਾਰ ਸਕਦਾ ਆਹੋ ਸੋ ਸਾਹਮਣੇ ਤੁਸੀਂ ਵੇਖ ਸਕਦੇ ਹੋ ਸੋ ਹੁਣ ਆਪਾਂ ਪਹੁੰਚ ਚੁੱਕੇ ਆਂ ਦੇਖਦੇ ਆਂ ਕਿ ਆਪਾਂ ਪਹਿਲੇ ਕਿਲੇ ਜਾਈਏ ਜਾਂ ਪਹਿਲੇ ਗੁਰਦੁਆਰਾ ਸਾਹਿਬ ਕੀ ਸੀਗਾ ਜੀ ਸਾਡਾ ਜਿਹੜਾ ਪੂਰਾ ਜੋ ਸਿਟੀ ਦਾ ਇੱਕ ਛੋਟਾ ਜਿਹਾ ਆਪਾਂ ਟੂਰ ਕੀਤਾ ਆਪਾਂ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਇਹਨਾਂ ਨੇ ਅੱਜ ਜਿਸ ਤਰੀਕੇ ਨਾਲ ਆਪ ਗਲੀਆਂ ਜਿੱਥੇ ਘੁੰਮਦੇ ਸੀਗੇ ਕਹਿੰਦੇ ਸੀ ਕਿ ਜੋ ਮਜ਼ਾ ਅਸਲ ਦੇ ਵਿੱਚ ਬਾਈਕ ਨਾਲ ਆਉਂਦਾ ਉਹ ਮਜ਼ਾ ਅਲੱਗ ਹੀ ਹੈ ਤੇ ਆਪਾਂ ਜੀ ਗੱਡੀ ਤੇ ਜਿੰਨਾ ਕਿ ਐਕਸਪਲੋਰ ਕਰ ਸਕਦੇ ਸੀ ਅਸੀਂ ਕੀਤਾ ਸੋ ਥੈਂਕ ਯੂ ਭਾਈ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਹੋ ਗਿਆ ਅੱਗੇ ਦਾ ਸਾਡਾ ਜਿਹੜਾ ਪਲਾਨ ਆ ਉਹ ਅਸੀਂ ਪਾਰਟ 2 ਦੇ ਵਿੱਚ ਤੁਹਾਡ ਨਾਲ ਸ਼ੇਅਰ ਕਰਾਂਗੇ ਇਹ ਸੀਗਾ ਸਾਡਾ ਅੱਜ ਦੇ ਦਿਨ ਦਾ ਪਾਰਟ 1 ਹੁਣ ਜੋ ਕਿ ਸਾਰੇ ਗੁਰਦੁਆਰੇ ਕਿਲੇ ਆਪਾਂ ਉਹ ਐਕਸਪਲੋਰ ਕਰਾਂਗੇ ਅੱਜ ਦੀ ਵੀਡੀਓ ਦਾ ਇੱਥੇ ਅਸੀਂ ਐਂਡ ਕਰਦੇ ਹਾਂ ਤੁਸੀਂ ਖੁਸ਼ ਰਹੋ ਆਬਾਦ ਰਹੋ ਜ਼ਿੰਦਗੀ ਦੇ ਆਨੰਦਮਾਨ ਦੇ ਰਹੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਜਿਹਦੇ ਵਿੱਚ ਅਸੀਂ ਸਾਰੇ ਲਾਹੌਰ ਦੇ ਗੁਰਦੁਆਰੇ ਤੇ ਲਾਹੌਰ ਦੀ ਹਿਸਟਰੀ ਨੂੰ ਡੀਪਲੀ ਜਾ ਕੇ ਐਕਸਪਲੋਰ ਕਰਾਂਗੇ ਖੁਸ਼ ਰਹੋ